ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਕੇ ਜਾਇਆ ਕਰੋ ਜੀ। ਤੇ ਸਭ ਨੂੰ ਰਿਕੁਐਸਟ ਹੈ, ਪਲੀਜ਼ ਸ਼ੇਅਰ ਜਰੂਰ ਕਰਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਤੇ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ TOOSH ਪਸ਼ਮੀਨੇ ਦੇ ਸੂਟ। TOOSH ਪਸ਼ਮੀਨੇ ਦੇ ਸੂਟ ਰਹਿਣਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਵਿਦ ਸਟਾਲ ਨੇ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ, ਦਿਖਾਉਣੇ ਆ ਤੁਹਾਨੂੰ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਦੇਖ ਸਕਦੇ ਹੋ, ਫੋਟੋ ਵਾਲਾ ਪੀਸ ਆ ਇਹ, ਬਹੁਤ ਸੋਹਣਾ ਬਣੂਗਾ। ਤੇ ਇਹਦੇ ਤੇ ਕੋਈ ਬੁਰ ਨਹੀਂ ਆਉਂਦਾ ਹੈਗਾ, ਬਹੁਤ ਸੋਹਣਾ ਸਟੱਫ ਆ। ਬਹੁਤ ਸੋਹਣਾ ਸਟੱਫ ਹੈਗਾ। ਤੇ ਆਹ ਵਾਲੀ ਇਹਦੀ ਬਾਟਮ ਆਊਗੀ ਜੀ, ਮਹਿਰੂਨ ਜਿਹੇ ਕਲਰ ਦਾ, ਕਾਫੀ ਮਹਿਰੂਨ ਜਿਹਾ ਕਲਰ ਹੈ ਇਹ ਵਾਲਾ। ਤੇ ਆਹ ਇਹਦਾ ਆਊਗਾ ਜੀ ਸਟਾਲ। ਖੁੱਲੇ ਡੁੱਲੇ ਨੇ, ਸਟਾਲ ਤੋਂ ਵੀ ਥੋੜਾ ਜਿਹਾ ਵੱਡਾ ਹੀ ਆ ਫਿਰ, ਤੇ ਵਧੀਆ ਬੁੱਕਲ ਵੱਜ ਜਾਂਦੀ ਹੈ ਇਹਦੀ, ਬਹੁਤ ਸੋਹਣੇ ਲੱਗਦੇ ਨੇ ਲਏ ਹੋਏ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਨੰਬਰ ਚੱਲ ਰਿਹਾ ਉਹਦੇ ਉੱਪਰ ਦੇ ਸਕਦੇ ਹੋ ਤੁਸੀਂ। ਤੇ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਤੁਸੀਂ ਭੇਜ ਦਿਓ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਸੂਟ ਆ ਘਰ ਬੈਠਿਆਂ ਨੂੰ ਭੇਜ ਦਾਂਗੇ। ਤੇ ਸੂਟ ਦਾ ਪ੍ਰਾਈਸ ਸੁਣ ਲਓ ਜੀ, ਸੂਟ ਦਾ ਪ੍ਰਾਈਸ 999 ਰੁਪਈਆ ਤੇ ਫ੍ਰੀ ਸ਼ਿਪਿੰਗ ਹੈ ਜੀ, ਬਿਲਕੁਲ। ਕੋਈ ਤੁਸੀਂ ਸ਼ਿਪਿੰਗ ਆ ਜਿਹੜੀ ਨਹੀਂ ਦੇਣੀ ਹੈਗੀ। ਅਗਲਾ ਕਲਰ ਹੈਗਾ ਜੀ, ਇਹ ਕਾਫੀ ਕਲਰ ਹੈ ਜੀ ਅਗਲਾ। ਲਓ ਜੀ, ਚੈੱਕ ਬਣੀ ਹੋਈ ਹੈਗੀ ਸਾਰੇ ਸੂਟ ਤੇ ਤੇ ਡਿਜ਼ਾਈਨ। ਲਓ ਜੀ, ਇਹਦੇ ਉੱਪਰ ਆ, ਗਲੇ ਦੇ ਉੱਪਰ ਆਊਗਾ, ਪੱਟੀ ਆਊਗੀ ਗਲੇ ਦੇ ਉੱਪਰ। ਤੇ ਸ਼ੰਕਰ ਪ੍ਰਿੰਟ ਦੇ ਸੂਟ ਨੇ ਇਹ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਆ ਤੇ ਇਹਨਾਂ ਤੇ ਕੋਈ ਬੁਰ ਨਹੀਂ ਆਉਂਦਾ ਹੈਗਾ। ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਤੇ 999 ਰੁਪਏ ਦੇ ਵਿੱਚ ਇਹ ਸੂਟ ਤੁਹਾਡੇ ਘਰ ਆਊਗਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ, ਸ਼ਿਪਿੰਗ ਕੋਈ ਨਹੀਂ ਦੇਣੀ ਹੈਗੀ ਤੁਸੀਂ। ਅਗਲਾ ਸੂਟ ਦਿਖਾਉਣੀ ਹੈ ਜੀ। ਇਹ ਬੋਟਲ ਗ੍ਰੀਨ ਕਲਰ ਹੈ ਜੀ, ਬੋਟਲ ਗ੍ਰੀਨ ਕਲਰ ਦੇ ਵਿੱਚ ਸੂਟ ਹੈ ਇਹ ਵਾਲਾ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਪਿਓਰ ਪਸ਼ਮੀਨੇ ਦੇ ਸੂਟ ਨੇ, ਕੋਈ ਇਹਨਾਂ ਤੇ ਬੁਰ ਨਹੀਂ ਆਉਂਦਾ। ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਘਰ ਪਾਓ, ਬਾਹਰ ਪਾਓ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਹੰਢਾ ਸਕਦੇ ਹੋਗੇ। ਤੇ ਕਲਰ ਹੈਗਾ ਜੀ ਇਹ ਬੋਟਲ ਗ੍ਰੀਨ। ਆ ਇਹਦਾ ਸਟਾਲ ਜੀ। ਬਣੇ ਹੋਏ ਬਹੁਤ ਸੋਹਣੇ ਲੱਗਦੇ ਆ ਸੂਟ ਇਹ। ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਜਲਦੀ ਜਲਦੀ ਦੇ ਸਕਦੇ ਹੋ ਜੀ। ਅਗਲਾ ਕਲਰ ਹੈਗਾ ਜੀ ਮਸਟਰਡ ਦਾ। ਮਸਟਰਡ ਦੀ ਟੋਨ ਦੇ ਵਿੱਚ ਇਹ ਸੂਟ ਆਊਗਾ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹਦਾ ਸੂਟ ਦਾ, ਬਹੁਤ ਸੋਹਣਾ ਲੱਗਦਾ ਹੈਗਾ। ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਲੱਗ ਰਿਹਾ ਡਿਜ਼ਾਈਨ। ਤੇ ਆਹ ਇਹਦੀ ਬਾਟਮ ਆਊਗੀ ਜੀ ਤੇ ਆਹ ਆ ਗਿਆ ਜੀ ਇਹਦਾ ਸਟਾਲ। ਖੁੱਲੇ ਡੁੱਲੇ ਸ਼ਾਲ ਨੇ, ਬਹੁਤ ਸੋਹਣੇ ਸੂਟ ਨੇ। ਤੇ ਜੇ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ ਦਿਖਾਉਂਦੇ ਆ ਤੁਹਾਨੂੰ, ਇਹ ਵੀ ਪ੍ਰਗਤੀ ਬ੍ਰਾਂਡ ਦੇ ਨੇ, ਇਹ ਵੀ ਪਸ਼ਮੀਨੇ ਦੇ ਹੀ ਸੂਟ ਨੇ। ਮਸਤ ਇਹ ਹੈਗਾ ਜੀ ਪੀਲੇ, ਕੱਚਾ ਪੀਲਾ ਜਿਹਾ ਕਲਰ ਹੈਗਾ ਇਹ, ਲੈਮਨ ਲੈਮਨ ਕਲਰ ਆ। ਪ੍ਰਗਤੀ ਬ੍ਰਾਂਡ ਦੇ ਸੂਟ ਰਹਿਣਗੇ ਜੀ। ਆਪਾਂ ਕੋਈ ਵੀ ਸੂਟ ਆ ਜਿਹੜਾ ਵਿਦਆਊਟ ਬ੍ਰਾਂਡ ਤੋਂ ਨਹੀਂ ਦਿੰਦੇ ਹੈਗੇ, ਸਾਰੇ ਸੂਟ ਬ੍ਰਾਂਡ ਵਾਲੇ ਹੀ ਹੋਣਗੇ। ਤੇ ਇਹ ਆਊਗੀ ਘੇਰੇ ਦੇ ਉੱਪਰ ਆਪਣੀ, ਸੌਰੀ, ਗਲੇ ਦੇ ਉੱਪਰ ਪੱਟੀ ਤੇ ਆ ਆਊਗਾ ਜੀ ਇਹਦਾ ਘੇਰਾ। ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ ਘੇਰੇ ਦੇ ਉੱਪਰ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੇ ਆ ਆਊਗਾ ਜੀ ਇਹਦਾ ਸ਼ਾਲ। ਬਹੁਤ ਸੋਹਣੇ ਸਟਾਲ ਸੂਟ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਤੇ ਆ ਗਈ ਜੀ ਬਾਟਮ। ਕੱਚਾ ਪੀਲਾ ਯਾਨੀ ਕਿ ਲੈਮਨ ਜਿਹਾ ਕਲਰ ਦੇ ਸੂਟ ਨੇ, ਕੋਈ ਇਹਨਾਂ ਤੇ ਬੁਰ ਨਹੀਂ ਆਉਂਦਾ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਪ੍ਰਗਤੀ ਬ੍ਰਾਂਡ ਦੇ ਨੇ ਜੀ। ਅਗਲਾ ਸੂਟ ਤੁਹਾਨੂੰ ਦਿਖਾਉਂਦੇ ਆ ਪੀਚ ਕਲਰ ਦਾ। ਇਹ ਬਾਵਾ ਕਲਰ ਦਾ ਸੂਟ ਹੈ ਜੀ, ਬਾਵਾ ਬਾਵਾ ਪੀਚ ਜਿਹਾ। ਇਹ ਵੀ ਪੱਟੀ ਬਣੀ ਹੋਈ ਹੈ। ਡਿਜ਼ਾਈਨ ਸਾਰਿਆਂ ਦੇ ਸੇਮ ਆ ਜੀ, ਅਲੱਗ-ਅਲੱਗ ਤੋਂ ਕਲਰ ਤੋਂ ਹੋਣਗੇ, ਕਲਰ ਸਾਰਿਆਂ ਦੇ ਅਲੱਗ-ਅਲੱਗ ਹੋਣਗੇ ਜੀ। ਆ ਇਹਦੀ ਬਾਟਮ ਆ ਗਈ, ਆ ਇਹਦਾ ਸ਼ਾਲ ਆ ਗਿਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ ਆਪਣਾ ਤੇ ਸੂਟ ਆਪਣੇ ਘਰ ਬੈਠੇ ਆ ਜਿਹੜਾ ਮੰਗਵਾ ਸਕਦੇ ਹੋ। ਅਗਲਾ ਕਲਰ ਆ ਗਿਆ ਜੀ ਪਿਸਤਾ। ਅਗਲਾ ਸੂਟ ਪਿਸਤਾ ਕਲਰ ਦਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ। ਜਿਵੇਂ ਸਿਲਕ ਦੇ ਸੂਟ ਚਮਕਦੇ ਹੁੰਦੇ, ਇਦਾਂ ਚਮਕਦੇ ਆ ਜੀ।
ਲਓ ਜੀ, ਆਹ ਇਹਦੀ ਆ ਗਈ ਜੀ ਬਾਟਮ। ਸ਼ਾਲ ਕਿੱਧਰ ਰੱਖਤਾ? ਆ ਇਹਦਾ ਆ ਗਿਆ ਜੀ ਸ਼ਾਲ। ਲਓ ਜੀ, ਬਹੁਤ ਸੋਹਣੇ ਸ਼ਾਲ ਨੇ ਤੇ ਕਲਰ ਹੈਗਾ ਜੀ ਪਿਸਤਾ ਤੇ ਪ੍ਰਾਈਸ ਸੇਮ ਹੀ ਹੈ ਜੀ, 999 ਰੁਪਏ ਦੇ ਵਿੱਚ ਹੀ ਇਹ ਵਾਲਾ ਸੂਟ ਹੈਗਾ। ਬਹੁਤ ਘੱਟ ਪ੍ਰਾਈਸ ਦੇ ਸੂਟ ਨੇ ਜੀ। ਆਪਾਂ ਤੁਸੀਂ ਸਾਰੇ ਦੇਖਦੇ ਹੀ ਹੋ, ਬਾਜ਼ਾਰ ਵੀ ਜਾਂਦੇ ਹੋ, ਸਾਰੇ ਇਹ ਸੂਟ ਦੇਖਦੇ ਨੇ, ਸਾਰਿਆਂ ਨੂੰ ਪਤਾ ਹੀ ਇਹਨਾਂ ਦਾ ਪ੍ਰਾਈਸ ਕੀ ਨੇ ਬਾਜ਼ਾਰ 'ਚ ਇਸ ਟਾਈਮ। ਤੇ 999 ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਆ ਜਿਹੜਾ ਇਹ ਬਾਈ ਕਰ ਸਕਦੇ ਹੋ। ਲਓ ਜੀ, ਇਹ ਆ ਗਿਆ ਜੀ ਪੀਚ ਕਲਰ। ਉਹ ਬਾਵਾ ਕਲਰ ਸੀ, ਇਹ ਵਾਲਾ ਪੀਚ ਹੈਗਾ। ਬਹੁਤ ਸੋਹਣਾ ਕਲਰ ਹੈ ਇਹ ਵੀ, ਪਿੰਕ ਪੀਚ ਜਿਹਾ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਵੀਡੀਓ ਆ ਜਿਹੜੀ ਤੁਹਾਨੂੰ ਸੂਟ ਆ ਜਿਹੜੇ ਪਸੰਦ ਆਏ ਹੋਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਤੁਸੀਂ ਦੇ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਾਂ ਪ੍ਰਾਈਸ ਹੈ ਜਿਹੜਾ ਵਿੱਚ ਹੀ ਦੱਸਦੇ ਹੁੰਦੇ ਆਂਗੇ, ਫਿਰ ਬਾਅਦ ਚ ਭੈਣਾਂ ਜਦੋਂ ਸਕਰੀਨਸ਼ਾਟ ਭੇਜਦੀਆਂ ਉਹਨਾਂ ਦਾ ਪ੍ਰਾਈਸ ਦੁਬਾਰਾ ਦੁਬਾਰਾ ਪੁੱਛਣ ਲੱਗ ਜਾਂਦੀਆਂ ਨੇ। ਇਸ ਕਰਕੇ ਤੁਹਾਡਾ ਵੀ ਟਾਈਮ ਵੇਸਟ ਹੁੰਦਾ, ਸਾਡਾ ਵੀ ਹੁੰਦਾ ਜੀ। ਇਸ ਕਰਕੇ ਨਾ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਜੀ। ਤੇ ਜੇ ਤੁਹਾਨੂੰ ਸਾਡੇ ਸੂਟ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਜਲਦੀ ਜਲਦੀ ਆਪਣਾ ਜਿਹੜਾ ਸਕਰੀਨਸ਼ਾਟ ਲੈ ਕੇ ਭੇਜੋ ਤੇ ਸੂਟ ਖਰੀਦੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।